ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਚਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ, ਮੈਂ ਬਣਾ ਕੇ ਆਈ ਹਾਂ ਸਬਜ਼ੀ। ਸਬਜ਼ੀ ਬਣਾਈ ਅਸੀਂ ਨੇ ਕਰੇਲਿਆਂ ਦੀ ਤੇ ਰੋਟੀ ਵਗੈਰਾ ਮੈਂ ਕਿਹਾ ਚੱਲ ਮੌਕੇ ਤੇ ਲਾ ਲੂੰਗੀ, ਹਨਾ। ਤੇ ਹੁਣ ਮੈਂ ਕਰਦੀ ਹਾਂ ਸਿਲਾਈ ਦਾ ਕੰਮ। ਅੱਜ ਜੀ ਮੈਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਈ ਹਾਂ ਵੀ ਸਪੈਸ਼ਲ ਵੀਡੀਓ ਹੈ ਇਹ, ਐਂ ਵੀ ਆਪਾਂ ਨੂੰ ਸਿਲਾਈ ਸਿੱਖਣ ਨੂੰ ਕਿੰਨਾ ਕੁ ਟਾਈਮ ਲੱਗਦਾ। ਤੇ ਦੇਖੋ ਜੀ, ਜਦੋਂ ਮੈਂ ਸਿਲਾਈ ਸਿੱਖੀ ਸੀ, ਮੈਂ ਸਿੱਖੀ ਸੀ 10th class ਦੇ ਮੈਨੇ ਪੇਪਰ ਦਿੱਤੇ ਸੀ, ਉਦੋਂ ਮੈਂ ਸਿਲਾਈ ਸਿੱਖੀ ਸੀ। ਤੇ ਮੈਨੇ ਸਿਰਫ 2 ਕੁ ਮਹੀਨੇ ਲਾਏ ਸੀ। ਸਿਰਫ 2 ਮਹੀਨਿਆਂ ਦੇ ਵਿੱਚ ਮੈਨੇ ਸਿਲਾਈ ਸਿੱਖ ਲਈ ਸੀ ਸਾਰੀ, ਮਤਲਬ ਕਿ ਸਿਰਫ ਲੇਡੀਜ਼ ਸੂਟ ਸਿਉਣੇ ਸਿੱਖੇ ਸੀ, ਬਾਕੀ ਹੋਰ ਮਤਲਬ ਕਿ ਪੈਂਟ ਸ਼ਰਟ ਜਾਂ ਫਿਰ ਕੁੜਤੇ ਪਜਾਮੇ ਇਦਾਂ ਦਾ ਕੁਛ ਨਹੀਂ ਸਿੱਖਿਆ, ਬਸ ਸਿਰਫ ਲੇਡੀਜ਼ ਸੂਟ ਦੀ, ਮਤਲਬ ਕਿ ਲੇਡੀ ਸੂਟ ਸਿਲਾਈ ਕਰਨੇ ਸਿੱਖੇ ਸੀ। ਤੇ ਮੈਂ 2 ਮਹੀਨੇ ਲਗਾਏ ਸੀ। 2 ਮਹੀਨਿਆਂ ਦੇ ਵਿੱਚ ਮੈਨੂੰ ਪੂਰੀ ਮਤਲਬ ਕਿ ਐਨ ਵਧੀਆ ਸਿਲਾਈ ਕਰਨੀ ਆ ਗਈ ਆ। ਤੇ ਬਾਕੀ ਜੇ ਆਪਾਂ ਕਿਸੇ ਵੀ ਮੇਰੀ ਭੈਣ ਨੇ ਜਾਂ ਕਿਸੇ ਵੀ ਮਤਲਬ ਕਿ ਕੋਈ ਵੀ ਲਾ ਲਓ ਬੀਬੀ ਜਾਂ ਕਿਸੇ ਭੈਣ ਨੇ ਵੀ ਸਿਲਾਈ ਸਿੱਖਣੀ ਹੋਊਗੀ ਤਾਂ ਸਿਲਾਈ ਸਿੱਖ ਸਕਦਾ ਹੈ। ਜੇ ਕੰਪਲੀਟ ਸਿਲਾਈ ਸਿੱਖਣੀ ਹੈ, ਜਿਵੇਂ ਕਿ ਪੈਂਟ ਸ਼ਰਟ ਹੋ ਗਈ, ਕੁੜਤੇ ਪਜਾਮੇ ਹੋ ਗਏ, ਉਹਨੂੰ ਸਿੱਖਣ ਨੂੰ ਟਾਈਮ ਤਾਂ ਲੱਗਦਾ। ਦੇਖੋ ਜੀ, ਟਾਈਮ ਕੱਢਣਾ ਪੈਂਦਾ ਤੇ ਟਾਈਮ ਕੱਢਣਾ ਕਰਕੇ ਪਹਿਲਾਂ ਤਾਂ ਆਪਾਂ ਨੂੰ ਇੱਦਾਂ ਪਤਾ ਕਰਨਾ ਪਊਗਾ ਐ ਵੀ ਸਭ ਤੋਂ ਮਤਲਬ ਕਿ ਬੁਟੀਕ ਵਾਲੀ ਭੈਣ ਕਿਹੜੀ ਵਧੀਆ ਜਿਹਦੇ ਲਈ ਵੀ ਆਪਾਂ ਸਿਲਾਈ ਸਿੱਖ ਲਈਏ ਤੇ ਕਿੰਨਾ ਟਾਈਮ ਲੱਗੂਗਾ ਪੂਰਾ ਮਤਲਬ ਕਿ ਆਪਾਂ ਨੂੰ ਸਿਲਾਈ ਸਿੱਖਣ ਵਾਸਤੇ। ਇਹ ਹੁੰਦਾ 6 ਮਹੀਨਿਆਂ ਦਾ ਕੋਰਸ, 6 ਮਹੀਨਿਆਂ ਦਾ ਕੋਰਸ ਹੁੰਦਾ ਸਿਲਾਈ ਕਰਨ ਵਾਸਤੇ। ਤੇ ਆਪਾਂ 6 ਮਹੀਨਿਆਂ ਦੇ ਵਿੱਚ ਸਾਰਾ ਕੁਝ ਤਕਰੀਬਨ ਫਰਾਕ ਸੂਟ ਹੋ ਗਏ, ਕੁੜਤੇ ਪਜਾਮੇ ਹੋ ਗਏ, ਪੈਂਟਾਂ ਸ਼ਰਟਾਂ ਹੋ ਗਈਆਂ, ਲੇਡੀ ਸੂਟ ਹੋ ਗਏ, ਪਲਾਜੋ ਸੂਟ ਹੋ ਗਏ ਤੇ ਸ਼ਰਾਰਾ ਵਗੈਰਾ ਸਭ ਕੁਝ ਆਪਾਂ 6 ਮਹੀਨਿਆਂ ਦੇ ਵਿੱਚ ਐਨ ਪੱਕਾ ਪੂਰਾ ਵਧੀਆ ਸਿੱਖ ਲਵਾਂਗੇ। ਤੇ ਮੈਨੇ ਤਾਂ ਸਿਰਫ 2 ਮਹੀਨਿਆਂ ਦੇ ਵਿੱਚ ਬਸ ਸਿਰਫ ਲੇਡੀ ਸੂਟ ਸਿਲਾਈ ਕਰਨੇ ਸਿੱਖੇ ਨੇ। ਕੋਈ ਇਦਾਂ ਨਹੀਂ ਹੈਗਾ ਵੀ ਆਪਾਂ ਕੁੜਤੇ ਪਜਾਮੇ ਸਿਲਾਈ ਕਰਦੇ ਜਾਂ ਪੈਂਟਾਂ ਸ਼ਰਟਾਂ, ਨਹੀਂ ਨਹੀਂ, ਇਦਾਂ ਦਾ ਆਪਾਂ ਕੁਝ ਨਹੀਂ ਸਿਲਾਈ ਕਰਦੇ, ਸਿਰਫ ਸੂਟ ਸਿਲਾਈ ਕਰਦੇ ਆ, ਪਲਾਜੋ ਵਗੈਰਾ, ਸਿੰਪਲ ਸੂਟ। ਤੇ ਆਪਾਂ ਪੂਰੇ ਵਧੀਆ ਮਤਲਬ ਕਿ ਐਨ ਪੂਰੇ ਵਧੀਆ ਸਿੱਖ ਲਿਆ। ਇਦਾਂ ਨਹੀਂ ਹੈਗਾ ਵੀ ਆਪਾਂ ਨੂੰ ਟਾਈਮ ਮਤਲਬ ਕਿ ਮੈਂ ਸਿੱਖਣ ਨੂੰ ਬਹੁਤ ਟਾਈਮ ਲਾਤਾ। ਤੇ ਪਹਿਲਾਂ ਤਾਂ ਮੈਂ ਕੁਆਰੀ ਹੁੰਦੀ ਨੇ ਮਤਲਬ ਕਿ ਸਭ ਤੋਂ ਪਹਿਲਾਂ ਸਟਾਰਟਿੰਗ ਕੀਤੀ ਸੀ ਮੈਨੇ ਤਰਪਾਈ ਕਰਨੀ, ਤਰਪਾਈ ਕਰਨਾ ਸਿੱਖੀ। ਫਿਰ ਮੇਰੀ ਮੰਮੀ, ਜੋ ਮੇਰੀ ਮੰਮੀ ਨੇ ਪੇਕੇ ਵਾਲੇ, ਉਹ ਮਤਲਬ ਕਿ ਥੋੜ੍ਹੇ ਬਹੁਤੇ ਕੱਪੜੇ ਸਿਲਾਈ ਕਰ ਲੈਂਦੇ ਸੀ ਤੇ ਉਹ ਮੈਨੂੰ ਕਟਿੰਗ ਕਰਕੇ ਦੇ ਦਿੰਦੇ ਸੀ। ਤੇ ਫਿਰ ਮੈਂ ਮਤਲਬ ਕਿ ਹੱਥਾਂ ਵਾਲੀ ਮਸ਼ੀਨ ਤੇ ਮਤਲਬ ਕਿ ਸਿਲਾਈ ਕਰ ਦਿੰਦੀ ਸੀ। ਕੱਟੇ ਹੋਏ ਕੱਪੜੇ ਮੈਂ ਪਹਿਲਾਂ ਸਿਉਂ ਲੈਂਦੀ ਸੀ। ਤੇ ਫਿਰ ਇਸ ਤੋਂ ਬਾਅਦ ਫਿਰ ਮੈਂ ਕਿਤੇ ਜਾ ਕੇ ਸੈਂਟਰ ਦੇ ਵਿੱਚ ਲੱਗੀ, 2 ਮਹੀਨੇ ਮੈਨੇ ਲਾਏ ਤੇ ਫਿਰ ਮੈਨੂੰ ਪੂਰੀ ਵਧੀਆ ਨੌਲੇਜ ਆ ਗਈ ਹੈ ਵੀ ਕਿੱਦਾਂ ਕਿਵੇਂ ਕਟਿੰਗ ਹੋਊਗੀ, ਕਿਵੇਂ ਮਤਲਬ ਕਿ ਸੂਟ ਕੱਟਿਆ ਜਾਂਦਾ, ਕਿਵੇਂ ਸਿੱਖਿਆ ਜਾਂਦਾ।
ਤੇ ਇੱਦਾਂ ਮੈਂ ਸਿਲਾਈ ਸਿੱਖੀ ਆ ਤੇ ਪੂਰਾ ਵਧੀਆ, ਮਤਲਬ ਕਿ ਐਨ ਵਧੀਆ ਸਿੱਖ ਗਈ ਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜੀ ਵੀਡੀਓ, ਸਿਰਫ ਇਹ ਵੀ ਆਪਾਂ ਨੂੰ ਸਿਲਾਈ ਸਿੱਖਣ ਨੂੰ ਕਿੰਨਾ ਟਾਈਮ ਲੱਗਦਾ ਹੈ। ਛੋਟੀ ਜਿਹੀ ਵੀਡੀਓ ਬਣਾਈ ਹੈ ਬਿਲਕੁਲ, ਮੈਨੂੰ 4-5 ਮਿੰਟ ਦੀ ਬਣੀ ਹੋਊਗੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਲੈ ਕੇ ਆਂਦੇ ਰਹਾਂਗੇ ਇੱਕ ਇਦਾਂ ਹੀ ਸਿਲਾਈ ਦੀਆਂ ਜਾਂ ਥੋੜ੍ਹੇ ਥੋੜ੍ਹੇ ਘਰ ਦੇ ਬਲੌਗ ਵੀ ਪਾਇਆ ਕਰਾਂਗੇ ਹੋਰ ਵੀਡੀਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਲੈ ਕੇ ਆਵਾਂ ਕੱਲ੍ਹ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।